ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦਾ ਹਾਂ ਮੈਂ ਤੁਹਾਡੇ ਆਪਣੇ YouTube channel P B ਸਤੱਤਰ STUDY POINT ਤੇ, ਅਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਲੈ ਕੇ ਆਇਆ ਹਾਂ ਮੋਸਟ ਇੰਪੋਰਟੈਂਟ ਪੰਜਾਬੀ ਵਿਆਕਰਨ ਦੇ ਜ਼ਰੂਰੀ M C Q ਮੌਕ ਟੈਸਟ ਲੈ ਕੇ ਆਇਆ ਤੁਹਾਡੇ ਲਈ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਏਗਾ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਨਾਲ ਹੀ ਦਿੱਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਜੀ। ਸੋ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਵੀਡੀਓ। ਸਭ ਤੋਂ ਪਹਿਲਾ ਕੁਐਸਚਨ ਹੈ ਜੀ, ਹੇਠ ਲਿਖਿਆਂ ਵਿੱਚੋਂ ਕਿਹੜਾ ਹੋਠੀ ਵਿਅੰਜਨ ਨਹੀਂ ਹੈ? ਹਾਂਜੀ, ਕਿਹੜਾ ਹੋਠੀ ਵਿਅੰਜਨ ਨਹੀਂ ਹੈ? ਤਾਂ ਇਸ ਦਾ ਰਾਈਟ ਆਨਸਰ ਬਣੇਗਾ ਜੀ ਸੱਸਾ, ਰਾਰਾ ਹੋਠੀ ਵਿਅੰਜਨ ਨਹੀਂ ਹੈ। ਚੌਥੀ ਆਪਸ਼ਨ ਬਿਲਕੁਲ ਠੀਕ ਬਣੇਗੀ ਜੀ। ਅੱਗੇ ਨੈਕਸਟ ਕੁਐਸਚਨ ਹੈ ਜੀ, ਪੰਜਾਬੀ ਦੀ ਕਿਹੜੀ ਭਾਸ਼ਾ ਦੇ ਵਿੱਚ ਸਵਰ ਦੀ ਘੋਸ਼ਣਾ ਕੀਤੀ ਗਈ ਹੈ? ਹਾਂਜੀ, ਪੰਜਾਬੀ ਦੀ ਕਿਹੜੀ ਭਾਸ਼ਾ ਦੇ ਵਿੱਚ ਸਵਰ ਦੀ ਘੋਸ਼ਣਾ ਕੀਤੀ ਗਈ ਹੈ? ਤਾਂ ਇਸ ਦਾ ਰਾਈਟ ਆਨਸਰ ਹੈ ਜੀ ਪੁਆਧੀ, ਪੁਆਧੀ। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਹੈ ਜੀ, ਪੰਜਾਬੀ ਭਾਸ਼ਾ ਦੇ ਵਿੱਚ ਹੇਠ ਲਿਖਿਆਂ ਵਿੱਚੋਂ ਪਹਿਲਾਂ ਕੀ ਆਉਂਦਾ ਹੈ? ਹਾਂਜੀ, ਪੰਜਾਬੀ ਭਾਸ਼ਾ ਦੇ ਵਿੱਚ ਹੇਠ ਲਿਖਿਆਂ ਵਿੱਚੋਂ ਸਭ ਤੋਂ ਪਹਿਲਾਂ ਕੀ ਆਉਂਦਾ ਹੈ? ਤਾਂ ਆਉਂਦਾ ਹੈ ਕਰਤਾ, ਕਰਤਾ। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਪੰਜਾਬੀ ਦੀ ਕਿਹੜੀ ਧੁਨੀ ਅਘੋਸ਼ ਮਹਾਪ੍ਰਣ ਹੈ? ਅਘੋਸ਼ ਮਹਾਪ੍ਰਣ ਹੈ। ਹਾਂਜੀ, ਤਾਂ ਇਸ ਦਾ ਰਾਈਟ ਆਨਸਰ ਹੈ ਜੀ, ਆਪਸ਼ਨ ਤੁਹਾਡੇ ਸਾਹਮਣੇ ਹਨ ਜੀ, ਪਹਿਲੀ ਹੈ ਰਾਰਾ, ਦੂਸਰੀ ਹੈ ਵੱਵਾ, ਤੀਸਰੀ ਹੈ ਖੱਖਾ, ਚੌਥੀ ਹੈ ਹਾਹਾ। ਤਾਂ ਇਸ ਦਾ ਰਾਈਟ ਆਨਸਰ ਹੈ ਜੀ ਹਾਹਾ। ਤੀਸਰੀ ਆਪਸ਼ਨ ਬਿਲਕੁਲ ਸਹੀ ਹੈ ਜੀ, ਸੌਰੀ ਖੱਖਾ, ਖੱਖਾ ਬਿਲਕੁਲ ਰਾਈਟ ਆਨਸਰ ਹੈ ਜੀ। ਅੱਗੇ ਨੈਕਸਟ ਕੁਐਸਚਨ ਹੈ ਜੀ, ਪੰਜਾਬੀ ਭਾਸ਼ਾ ਦੀ ਕਿਹੜੀ ਭਾਸ਼ਾ ਜਨਮਦਾਤੀ ਮੰਨੀ ਜਾਂਦੀ ਹੈ? ਦੁਬਾਰਾ ਤੋਂ ਫਿਰ ਮੈਂ ਕੁਐਸਚਨ ਰਿਪੀਟ ਕਰ ਰਿਹਾ, ਪੰਜਾਬੀ ਭਾਸ਼ਾ ਦੀ ਕਿਹੜੀ ਭਾਸ਼ਾ ਜਨਮਦਾਤੀ ਮੰਨੀ ਜਾਂਦੀ ਹੈ? ਹਾਂਜੀ, ਆਪਸ਼ਨ ਤੁਹਾਡੇ ਸਾਹਮਣੇ ਹਨ ਜੀ। ਪਹਿਲੇ ਆਪਸ਼ਨ ਹੈ ਸਿੰਧੀ, ਦੂਸਰੀ ਹੈ ਅੰਗਰੇਜ਼ੀ, ਤੀਸਰੀ ਹੈ ਹਿੰਦੀ, ਚੌਥੀ ਹੈ ਉਪਰੋਕਤ ਸਾਰੇ। ਇਸ ਦਾ ਰਾਈਟ ਆਨਸਰ ਹੈ ਜੀ ਉਪਰੋਕਤ ਸਾਰੇ। ਸਿੰਧੀ ਵੀ, ਅੰਗਰੇਜ਼ੀ ਵੀ, ਹਿੰਦੀ ਵੀ ਉਪਰੋਕਤ ਸਾਰੇ ਜਨਮਦਾਤੀ ਭਾਸ਼ਾ ਮੰਨੀ ਜਾਂਦੀ ਹੈ। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਹੈ ਜੀ, ਪੰਜਾਬੀ ਭਾਸ਼ਾ ਦੀ ਪਹਿਲੀ ਗ੍ਰਾਮਰ ਕਿਸ ਨੇ ਲਿਖੀ ਸੀ? ਮੋਸਟ ਇੰਪੋਰਟੈਂਟ ਕੁਐਸਚਨ ਹੈ ਜੀ। ਪੰਜਾਬੀ ਭਾਸ਼ਾ ਦੀ ਪਹਿਲੀ ਗ੍ਰਾਮਰ ਕਿਸ ਨੇ ਲਿਖੀ ਸੀ? ਤਾਂ ਇਸ ਦਾ ਰਾਈਟ ਆਨਸਰ ਹੈ ਜੀ ਵਿਲੀਅਮ ਕੈਰੀ ਨੇ। ਇਹ ਬਿਲਕੁਲ ਰਾਈਟ ਆਨਸਰ ਹੈ ਜੀ, ਵਿਲੀਅਮ ਕੈਰੀ। ਅੱਗੇ ਨੈਕਸਟ ਕੁਐਸਚਨ ਹੈ ਜੀ, ਗੁਰਮੁਖੀ ਲਿਪੀ ਕਿਸ ਪੁਰਾਤਨ ਲਿਪੀ ਤੇ ਉਪਜੀ ਹੈ? ਗੁਰਮੁਖੀ ਲਿਪੀ ਕਿਸ ਪੁਰਾਤਨ ਲਿਪੀ ਤੇ ਉਪਜੀ ਹੈ? ਤਾਂ ਆਪਸ਼ਨ ਤੁਹਾਡੇ ਸਾਹਮਣੇ ਹਨ ਜੀ, ਪਹਿਲੀ ਹੈ ਬ੍ਰਹਮੀ, ਦੂਸਰੀ ਹੈ ਸੰਸਕ੍ਰਿਤੀ, ਤੀਸਰੀ ਹੈ ਉਰਦੂ ਅਤੇ ਚੌਥੀ ਹੈ ਹਿੰਦੀ। ਤਾਂ ਇਸ ਦਾ ਰਾਈਟ ਆਨਸਰ ਹੈ ਜੀ ਬ੍ਰਹਮੀ, ਬ੍ਰਹਮੀ। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਹੈ ਜੀ, ਨਾਵਾਂ ਦੀ ਕੁੱਲ ਕਿੰਨੀਆਂ ਕਿਸਮਾਂ ਹਨ? ਨਾਵਾਂ ਦੀਆਂ ਕੁੱਲ ਕਿੰਨੀਆਂ ਕਿਸਮਾਂ ਹਨ? ਤਾਂ ਇਸ ਦਾ ਆਪਸ਼ਨ ਤੁਹਾਡੇ ਸਾਹਮਣੇ ਹਨ ਜੀ, ਪਹਿਲੀ ਹੈ ਪੰਜ, ਦੂਸਰੀ ਹੈ ਛੇ, ਤੀਸਰੀ ਹੈ ਸੱਤ, ਚੌਥੀ ਹੈ ਅੱਠ। ਤਾਂ ਇਸ ਦਾ ਰਾਈਟ ਆਨਸਰ ਬਣੇਗਾ ਜੀ ਪੰਜ, ਪੰਜ। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਹੈ ਜੀ, ਕਾਰ ਦੰਤਕ ਕਿੰਨੀ ਪ੍ਰਕਾਰ ਦੇ ਹੁੰਦੇ ਹਨ? ਕਾਰ ਦੰਤਕ ਕਿੰਨੀ ਪ੍ਰਕਾਰ ਦੇ ਹੁੰਦੇ ਹਨ? ਆਪਸ਼ਨ ਤੁਹਾਡੇ ਸਾਹਮਣੇ ਹਨ ਜੀ, ਪਹਿਲੀ ਹੈ ਪੰਜ, ਦੂਸਰੀ ਛੇ, ਤੀਸਰੀ ਚਾਰ ਅਤੇ ਚੌਥੀ ਅੱਠ। ਹਾਂਜੀ, ਤਾਂ ਤੁਹਾਡਾ ਰਾਈਟ ਆਨਸਰ ਬਣੇਗਾ ਚਾਰ, ਫੋਰ। ਰਾਈਟ ਦੋਸਤੋ, ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਧੁਨੀ ਕਿਹੜੀ ਧੁਨੀ ਪੈਰ ਵਿੱਚ ਹੁਣ ਘੱਟ ਪਾਈ ਜਾਂਦੀ ਹੈ? ਹਾਂਜੀ, ਪੈਰ ਵਿੱਚ ਕਿਹੜੀ ਧੁਨੀ ਘੱਟ ਪਾਈ ਜਾਂਦੀ ਹੈ? ਆਪਸ਼ਨ ਤੁਹਾਡੇ ਸਾਹਮਣੇ ਹਨ ਜੀ, ਪਹਿਲੀ ਹੈ ਹਾਹਾ, ਦੂਸਰੀ ਰਾਰਾ, ਤੀਸਰੀ ਵੱਵਾ ਅਤੇ ਸੱਸਾ ਹੈ ਰਾੜਾ, ਚੌਥੀ ਹੈ ਰਾੜਾ। ਤਾਂ ਇਸ ਦਾ ਰਾਈਟ ਆਨਸਰ ਹੈ ਜੀ ਵੱਵਾ, ਵਾਵਾ। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਹੈ ਜੀ, ਭਾਸ਼ਾ ਵਿਭਾਗ ਦੀ ਸਥਾਪਨਾ ਕਦੋਂ ਕੀਤੀ ਗਈ ਸੀ? ਭਾਸ਼ਾ ਵਿਭਾਗ ਦੀ ਸਥਾਪਨਾ ਕਦੋਂ ਕੀਤੀ ਗਈ ਸੀ? ਤਾਂ ਆਪਸ਼ਨ ਤੁਹਾਡੇ ਸਾਹਮਣੇ ਹਨ ਜੀ, ਪਹਿਲੀ ਉੱਨੀ ਸੌ ਛਿਆਹਠ, ਦੂਸਰੀ ਉੱਨੀ ਸੌ ਛਪੰਜਾ, ਤੀਸਰੀ ਉੱਨੀ ਸੌ ਸਤਾਹਠ ਅਤੇ ਚੌਥੀ ਉੱਨੀ ਸੌ ਅਠਾਹਠ। ਤਾਂ ਇਸ ਦਾ ਰਾਈਟ ਆਨਸਰ ਹੈ ਜੀ ਉੱਨੀ ਸੌ ਛਪੰਜਾ, ਦੂਸਰੀ ਆਪਸ਼ਨ ਬਿਲਕੁਲ ਸਹੀ ਹੈ ਜੀ। ਰਾਈਟ ਦੋਸਤੋ, ਅੱਗੇ ਨੈਕਸਟ ਕੁਐਸਚਨ ਹੈ ਜੀ, ਉਹ ਦਿਨ ਡੁੱਬਿਆ ਡੈਸ਼ ਅਖਾਣ ਪੂਰਾ ਕਰੋ। ਅਖਾਣ ਪੂਰਾ ਕਰਨਾ ਹੈ ਜੀ, ਤਾਂ ਗੈਸ ਕਰਨਾ ਤੁਸੀਂ ਵੀ। ਇਸ ਦਾ ਰਾਈਟ ਆਨਸਰ ਬਣੇਗਾ ਜੀ ਉਹ ਦਿਨ ਡੁੱਬਾ ਜਦ ਘੋੜੀ ਚੜਿਆ ਕੁੱਬਾ। ਠੀਕ ਹੈ ਦੋਸਤੋ, ਇੱਥੇ ਆਵੇਗਾ ਕੁੱਬਾ। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਹੈ ਜੀ, ਪੰਜਾਬ ਦੀ ਰਾਜ ਭਾਸ਼ਾ ਕਿਹੜੀ ਹੈ? ਪੰਜਾਬ ਦੀ ਰਾਜ ਭਾਸ਼ਾ ਕਿਹੜੀ ਹੈ? ਪਹਿਲੀ ਹੈ ਟਕਸਾਲੀ, ਦੂਸਰੀ ਦੁਆਬੀ, ਤੀਸਰੀ ਪੁਆਧੀ ਅਤੇ ਚੌਥੀ ਆਪਸ਼ਨ ਹੈ ਮਲਵਈ। ਤਾਂ ਇਸ ਦਾ ਰਾਈਟ ਆਨਸਰ ਹੈ ਜੀ ਟਕਸਾਲੀ ਭਾਸ਼ਾ। ਰਾਈਟ ਦੋਸਤੋ, ਅੱਗੇ ਨੈਕਸਟ ਕੁਐਸਚਨ ਹੈ ਜੀ, ਬਿਆਸ ਅਤੇ ਸਤਲੁਜ ਦਰਿਆ ਦੇ ਵਿਚਕਾਰ ਕਿਹੜੀ ਉਪਭਾਸ਼ਾ ਬੋਲੀ ਜਾਂਦੀ ਹੈ? ਬਿਆਸ ਅਤੇ ਸਤਲੁਜ ਦਰਿਆ ਦੇ ਵਿਚਕਾਰ ਕਿਹੜੀ ਉਪਭਾਸ਼ਾ ਬੋਲੀ ਜਾਂਦੀ ਹੈ? ਤਾਂ ਆਪਸ਼ਨ ਤੁਹਾਡੇ ਸਾਹਮਣੇ ਹਨ ਜੀ, ਪਹਿਲੀ ਹੈ ਦੁਆਬੀ, ਦੂਸਰੀ ਪੁਆਧੀ, ਤੀਸਰੀ ਮਲਵਈ ਤੇ ਚੌਥੀ ਮਾਝੀ। ਤਾਂ ਇਸ ਦਾ ਰਾਈਟ ਆਨਸਰ ਹੈ ਜੀ ਦੁਆਬੀ। ਠੀਕ ਹੈ ਦੋਸਤੋ, ਦੁਆਬੀ। ਉਮੀਦ ਹੈ ਤੁਹਾਨੂੰ ਇਹ ਵੀਡੀਓ ਪਸੰਦ ਆ ਰਹੀ ਹੋਣੀ ਹੈ। ਵੀਡੀਓ ਨੂੰ ਪੂਰੀ ਜ਼ਰੂਰ ਦੇਖ ਲਓ। ਅੱਗੇ ਨੈਕਸਟ ਕੁਐਸਚਨ ਹੈ ਜੀ, ਉੱਲੂ ਸ਼ਬਦ ਦਾ ਇਸਤਰੀ ਲਿੰਗ ਕੀ ਹੋਵੇਗਾ? ਹਾਂਜੀ, ਉੱਲੂ ਸ਼ਬਦ ਦਾ ਇਸਤਰੀ ਲਿੰਗ ਕੀ ਹੋਵੇਗਾ? ਪਹਿਲਾ ਹੈ, ਪਹਿਲੀ ਆਪਸ਼ਨ ਹੈ ਬਤੋਰੀ, ਦੂਸਰੀ ਉੱਲਣ, ਤੀਸਰੀ ਹੈ ਉੱਲੀ ਅਤੇ ਚੌਥੀ ਹੈ ਉੱਲੀਆ। ਇਸ ਦਾ ਰਾਈਟ ਆਨਸਰ ਤੁਸੀਂ ਦੱਸਣਾ ਹੈ ਕੀ ਬਣੇਗਾ। ਇਸ ਦਾ ਰਾਈਟ ਆਨਸਰ ਬਣੇਗਾ ਜੀ ਬਤੋਰੀ। ਰਾਈਟ ਦੋਸਤੋ, ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਘੱਟ ਦਾ ਹੋਰ ਕੀ ਅਰਥ ਹੋ ਸਕਦਾ ਹੈ? ਘੱਟ ਦਾ ਹੋਰ ਕੀ ਅਰਥ ਹੋ ਸਕਦਾ ਹੈ? ਘੱਟ ਦਾ, ਤਾਂ ਇਸ ਦਾ ਰਾਈਟ ਆਨਸਰ ਹੈ ਜੀ ਊਣਾ, ਊਣਾ। ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਤੁਸ਼ ਦਾ ਕੀ ਅਰਥ ਹੈ? ਤੁਸ਼, ਆਪਸ਼ਨ ਤੁਹਾਡੇ ਸਾਹਮਣੇ ਹਾਂਜੀ, ਪਹਿਲੀ ਹੈ ਤੁਸ਼ਿਆ, ਦੂਸਰੀ ਤੁਸ਼ਨਾ, ਤੀਸਰੀ ਹੈ ਅਦਨਾ ਅਤੇ ਚੌਥੀ ਹੈ ਕੋਝਾ। ਹਾਂਜੀ, ਇਸ ਦਾ ਰਾਈਟ ਆਨਸਰ ਬਣੇਗਾ ਜੀ, ਇਸ ਦਾ ਰਾਈਟ ਆਨਸਰ ਹੈ ਜੀ ਅਦਨਾ।
ਅੱਧਨਾ। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਹੈ ਜੀ, ਮਿਠਾਸ ਸ਼ਬਦ ਦਾ ਵਿਰੋਧੀ ਸ਼ਬਦ ਕੀ ਹੋਵੇਗਾ? ਮਿਠਾਸ ਸ਼ਬਦ ਦਾ ਵਿਰੋਧੀ ਸ਼ਬਦ ਕੀ ਹੋਵੇਗਾ? ਹਾਂਜੀ, ਇਸ ਦਾ ਰਾਈਟ ਆਨਸਰ ਹੈ ਜੀ ਕੁੜੱਤਣ, ਕੁੜੱਤਣ। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਹੈ ਜੀ, ਵਿਸਰਾਮ ਚਿੰਨ੍ਹ ਕਿੰਨੇ ਪ੍ਰਕਾਰ ਦੇ ਹੁੰਦੇ ਹਨ? ਵਿਸਰਾਮ ਚਿੰਨ੍ਹ ਕਿੰਨੇ ਪ੍ਰਕਾਰ ਦੇ ਹੁੰਦੇ ਹਨ? ਤਾਂ ਆਪਸ਼ਨ ਤੁਹਾਡੇ ਸਾਹਮਣੇ ਹੈ ਜੀ, ਪਹਿਲੀ ਆਪਸ਼ਨ ਹੈ ਬਾਰਾਂ, ਦੂਸਰੀ ਗਿਆਰਾਂ, ਤੀਸਰੀ ਹੈ ਚੌਦਾਂ ਤੇ ਚੌਥੀ ਹੈ ਤੇਰਾਂ। ਇਸ ਦਾ ਰਾਈਟ ਆਨਸਰ ਬਣੇਗਾ ਜੀ, ਇਸ ਦਾ ਰਾਈਟ ਆਨਸਰ ਹੈ ਜੀ ਤੇਰਾਂ, ਤੇਰਾਂ। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਹੈ ਜੀ, ਜਿਹੜੀ ਕਿਰਿਆ ਨਾਲ ਮੂਲ ਕਿਰਿਆ ਨਾ ਹੋਵੇ ਉਸ ਨੂੰ ਕੀ ਕਿਹਾ ਜਾਂਦਾ ਹੈ? ਜਿਹੜੀ ਕਿਰਿਆ ਨਾਲ ਮੂਲ ਕਿਰਿਆ ਨਾ ਹੋਵੇ ਤਾਂ ਉਸ ਨੂੰ ਕੀ ਕਿਹਾ ਜਾਂਦਾ ਹੈ? ਆਪਸ਼ਨ ਤੁਹਾਡੇ ਸਾਹਮਣੇ ਆ ਜੀ, ਪਹਿਲੀ ਹੈ ਸਹਾਇਕ ਕਿਰਿਆ, ਦੂਸਰੀ ਹੈ ਮੁੱਖ ਕਿਰਿਆ, ਤੀਸਰੀ ਹੈ ਸਰੰਗੀ ਕਿਰਿਆ ਤੇ ਚੌਥੀ ਹੈ ਕੋਈ ਨਹੀਂ। ਤਾਂ ਇਸ ਦਾ ਰਾਈਟ ਆਨਸਰ ਹੈ ਜੀ ਸਰੰਗੀ ਕਿਰਿਆ, ਸਸਰੰਗੀ ਕਿਰਿਆ। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਹੈ ਜੀ, ਪੁਰਖਵਾਚਕ ਪੜਨਾਂਵ ਨੂੰ ਕਿੰਨੇ ਭਾਗਾਂ ਵਿੱਚ ਵੰਡਿਆ ਗਿਆ ਹੈ? ਦੋ ਭਾਗਾਂ 'ਚ ਵੰਡਿਆ ਗਿਆ, ਤਿੰਨ 'ਚ, ਚਾਰ 'ਚ ਜਾਂ ਪੰਜ 'ਚ? ਹਾਂਜੀ, ਤਾਂ ਇਸ ਦਾ ਰਾਈਟ ਆਨਸਰ ਹੈ ਜੀ ਤਿੰਨ ਭਾਗਾਂ 'ਚ, ਤਿੰਨ ਭਾਗਾਂ 'ਚ। ਠੀਕ ਹੈ ਦੋਸਤੋ, ਤਿੰਨ ਭਾਗਾਂ ਵਿੱਚ ਪੁਰਖਵਾਚਕ ਪੜਨਾਂਵ ਨੂੰ ਵੰਡਿਆ ਗਿਆ ਹੈ। ਅੱਗੇ ਨੈਕਸਟ ਕੁਐਸਚਨ ਹੈ ਜੀ, ਰੂਪ ਦੇ ਆਧਾਰ ਤੇ ਸ਼ਬਦ ਕਿੰਨੇ ਪ੍ਰਕਾਰ ਦੇ ਹੁੰਦੇ ਹਨ? ਰੂਪ ਦੇ ਆਧਾਰ ਤੇ ਸ਼ਬਦ ਕਿੰਨੇ ਪ੍ਰਕਾਰ ਦੇ ਹੁੰਦੇ ਹਨ? ਆਪਸ਼ਨ ਤੁਹਾਡੇ ਸਾਹਮਣੇ ਹੈ ਜੀ, ਪਹਿਲੇ ਹੀ ਹੈ ਇੱਕ ਦੇ, ਦੋ, ਚਾਰ ਦੇ, ਪੰਜ ਦੇ ਜਾਂ ਦੋ ਦੇ। ਹਾਂਜੀ, ਜਲਦੀ ਜਲਦੀ ਦੱਸਣਾ ਤੁਸੀਂ। ਤੇ ਇਸ ਦਾ ਰਾਈਟ ਆਨਸਰ ਹੈ ਜੀ ਦੋ ਦੇ। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਹੈ ਜੀ, ਵਰਖਾ ਸ਼ਬਦ ਦਾ ਵਿਰੋਧੀ ਸ਼ਬਦ ਕੀ ਹੋਵੇਗਾ? ਵਰਖਾ ਸ਼ਬਦ ਦਾ ਵਿਰੋਧੀ ਸ਼ਬਦ ਕੀ ਹੋਵੇਗਾ? ਹਾਂਜੀ, ਤਾਂ ਇਸ ਦਾ ਰਾਈਟ ਆਨਸਰ ਹੈ ਜੀ ਔੜ। ਵਰਖਾ ਦਾ ਵਿਰੋਧੀ ਸ਼ਬਦ ਹੈ ਔੜ। ਔੜ ਲੱਗੀ ਪਈ, ਜਿਵੇਂ ਆਪਾਂ ਕਹਿ ਦਈਏ ਵੀ ਬਾਰਿਸ਼ ਬੁਰਸ਼ ਨਾ ਪਵੇ, ਤਾਂ ਇਹ ਇਸ ਦਾ ਵਿਰੋਧੀ ਸ਼ਬਦ ਹੈ। ਵਰਖਾ ਇੱਕ ਮੀਂਹ ਵੀ ਕਹਿੰਦੇ ਹਨ, ਬਾਰਿਸ਼ ਵੀ ਕਹਿੰਦੇ ਹਨ।
ਇਹ ਤੁਸੀਂ ਧਿਆਨ ਰੱਖਣਾ ਹੈ। ਅੱਗੇ ਨੈਕਸਟ ਕੁਐਸਚਨ ਹੈ ਜੀ, ਸ਼ੁੱਧ ਸ਼ਬਦ ਦੀ ਚੋਣ ਕਰੋ। ਸ਼ੁੱਧ ਸ਼ਬਦ ਦੀ ਚੋਣ ਕਰੋ। ਹਾਂਜੀ, ਤੇ ਇਸ ਦਾ ਆਪਾਂ ਦੇਖਣਾ ਹੈ ਵੀ ਸ਼ੁੱਧ ਸ਼ਬਦ ਨੂੰ ਕਿਹੜਾ, ਬਾਕੀ ਚੈੱਕ ਕਰਨਾ ਹੈ ਤੁਸੀਂ। ਇਸ ਦਾ ਸਹੀ ਬਣੇਗਾ ਜੀ ਇਹ ਵੀ ਨਹੀਂ, ਇਹ ਵੀ ਨਹੀਂ, ਇਹ ਵੀ ਨਹੀਂ, ਇਹ ਹੈ ਪਰਮਾਤਮਾ, ਪਰਮਾਤਮਾ। ਠੀਕ ਹੈ ਦੋਸਤੋ, ਅੱਗੇ ਇਸ ਵੀਡੀਓ ਦਾ ਲਾਸਟ ਕੁਐਸਚਨ ਹੈ ਜੀ, ਕਿਹੜੀ ਲਿਪੀ ਨੂੰ ਪੈਂਤੀ ਅੱਖਰੀ ਦਾ ਨਾਮ ਵੀ ਦਿੱਤਾ ਜਾਂਦਾ ਹੈ? ਹਾਂਜੀ, ਕਿਹੜੀ ਲਿਪੀ ਹੈ ਉਹ? ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ, ਉਹ ਹੈ ਗੁਰਮੁਖੀ ਲਿਪੀ, ਗੁਰਮੁਖੀ ਲਿਪੀ। ਰਾਈਟ ਦੋਸਤੋ, ਸੋ ਇਸ ਦੇ ਨਾਲ ਹੀ ਸਾਡੀ ਅੱਜ ਦੀ ਵੀਡੀਓ ਖਤਮ ਹੁੰਦੀ ਹੈ। ਅਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਤਾਂ ਕਿਰਪਾ ਕਰਕੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਅਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਨਾਲ ਹੀ ਦਿੱਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ। ਅਸੀਂ ਹਰ ਰੋਜ਼ ਸਟੱਡੀ ਬੇਸ ਤੇ ਅਤੇ ਨੌਕਰੀਆਂ ਦੀ ਜਾਣਕਾਰੀ ਅਤੇ ਨਵੀਆਂ ਨਵੀਆਂ ਪੰਜਾਬ ਸਰਕਾਰ ਦੀਆਂ ਸਕੀਮਾਂ ਦੀ ਜਾਣਕਾਰੀ ਇਸ ਚੈਨਲ ਤੇ ਦਿੰਦੇ ਰਹਿੰਦੇ ਹਾਂ ਜੀ। ਸੋ ਮਿਲਦੇ ਹਾਂ ਜੀ ਨੈਕਸਟ ਵੀਡੀਓ ਵਿੱਚ। Thank you very much.